ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਠੀਕ ਠਾਕ ਹੋਵੋਗੇ। ਅੱਜ ਜਿਹੜੀ ਗੱਲਬਾਤ ਕਰਨੀ ਆ, ਉਹ ਆਪਾਂ ਕਰਨੀ ਆ ਬੈਂਗਣੀ ਦੇ ਉੱਪਰ। ਘਰ ਦੇ ਵਿੱਚ ਜਿਹੜਾ ਕਿਚਨ ਗਾਰਡਨ ਹੁੰਦਾ ਆਪਣਾ, ਜਿਹਨੂੰ ਆਪਾਂ ਘਰੇਲੂ ਬਗੀਚੀ ਵੀ ਕਹਿ ਸਕਦੇ ਹਾਂ, ਉਹਦੇ ਵਿੱਚ ਜਿਹੜੀ ਆਪਾਂ ਬੈਂਗਣੀ ਆ ਉਹ ਔਰਗੈਨਿਕ ਤਰੀਕੇ ਦੇ ਨਾਲ ਕਿਵੇਂ ਲਾ ਸਕਦੇ ਹਾਂ, ਕਿਹੜੀਆਂ ਕਿਹੜੀਆਂ ਗੱਲਾਂ ਦਾ ਜਿਹੜਾ ਆਪਾਂ ਖਾਸ ਧਿਆਨ ਰੱਖਣਾ ਵੀ ਬੈਂਗਣੀ ਦਾ ਜਿਹੜਾ ਫਲ ਆ ਆਪਾਂ ਉਹਨੂੰ ਸਕਸੈਸ ਕਰ ਸਕੀਏ, ਜਿਹੜਾ ਬੂਟਾ ਉਹ ਵਧੀਆ ਤੰਦਰੁਸਤ ਰਹੇ। ਜਿਹੜੀ ਬੈਂਗਣੀ ਦੀ ਫਸਲ ਆ ਉਹ ਨਾ ਸਾਰਿਆਂ ਨਾਲੋਂ ਹਾਰਡ ਮੰਨੀ ਜਾਂਦੀ ਆ ਖੇਤੀ ਕਰਨ ਦੇ ਵਿੱਚ, ਕਿਉਂਕਿ ਇਹਨੂੰ ਬਿਮਾਰੀਆਂ ਬਹੁਤ ਜ਼ਿਆਦਾ ਪੈਂਦੀਆਂ ਤੇ ਮਤਲਬ ਕਿ ਬਹੁਤ ਜ਼ਿਆਦਾ ਅਟੈਕ ਹੁੰਦੇ ਆ ਇਹਦੇ ਉੱਪਰ। ਹੁਣ ਆਪਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖੀਏ ਤਾਂ ਕਿ ਜਿਹੜਾ ਬੂਟਾ ਆਪਾਂ ਨੂੰ ਵਧੀਆ ਪੈਦਾਵਾਰ ਦੇ ਸਕੇ, ਵਧੀਆ ਰਿਜ਼ਲਟ ਦੇ ਸਕੇ। ਬੈਂਗਣੀ ਹੋ ਗਈ, ਗੋਭੀ ਹੋ ਗਈ, ਭਿੰਡੀ ਹੋ ਗਈ, ਟਮਾਟਰ ਹੋ ਗਏ, ਇਹਨਾਂ ਨੂੰ ਜ਼ਿਆਦਾਤਰ ਕੀ ਆ ਆਪਾਂ ਵੱਟਾਂ ਦੇ ਉੱਪਰ ਲਾਉਣੇ ਆ। ਜੇਕਰ ਆਪਣੇ ਕੋਲੇ ਕਿਚਨ ਗਾਰਡਨ ਦੇ ਵਿੱਚ ਸਪੇਸ ਜ਼ਿਆਦਾ ਹੈਗੀ ਆ, ਫਿਰ ਤਾਂ ਆਪਾਂ ਇਹਨਾਂ ਨੂੰ ਵੱਟਾਂ ਦੇ ਉੱਪਰ ਲਾ ਸਕਦੇ ਆ, ਕਿਉਂਕਿ ਜ਼ਿਆਦਾਤਰ ਘਰੇਲੂ ਬਗੀਚਿਆਂ ਦੇ ਵਿੱਚ ਆਪਣੇ ਕੋਲੇ ਜਿਹੜੀ ਥਾਂ ਹੁੰਦੀ ਆ ਉਹ ਘੱਟ ਹੁੰਦੀ ਆ, ਤਾਂ ਇਹਨਾਂ ਨੂੰ ਆਪਾਂ ਖੁੱਲ੍ਹੇ ਦੇ ਵਿੱਚ ਵੀ ਲਾ ਸਕਦੇ ਆ। ਜਦੋਂ ਆਪਾਂ ਇਹਨਾਂ ਨੂੰ ਖੁੱਲ੍ਹੇ ਦੇ ਵਿੱਚ ਲਾਉਣਾ ਗਾ ਤਾਂ ਇਹਨਾਂ ਦੀ ਜਿਹੜੀ ਆ ਦੂਰੀ ਦਾ ਖਾਸ ਧਿਆਨ ਰੱਖਣਾ। ਇਹਨਾਂ ਦੀ ਜਿਹੜੀ ਦੂਰੀ ਆ ਕਮ 2 ਫੁੱਟ ਤੋਂ ਲੈ ਕੇ ਤੇ 3 ਫੁੱਟ ਦੇ ਵਿਚਕਾਰ ਜਿਹੜੀ ਬੂਟੇ ਦੀ ਦੂਰੀ ਆ ਉਹ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਬੈਂਗਣੀ ਦੇ ਬੂਟੇ ਹੁੰਦੇ ਆ ਇਹ ਦਰਖਤਾਂ ਵਾਂਗੂ ਜ਼ਿਆਦਾ ਵੱਧਦੇ ਫੁੱਲਦੇ ਆ। ਹੁਣ ਜਿਹੜੇ ਆ ਤੁਸੀਂ ਮੇਰੇ ਪਿਛਲੇ ਪਾਸੇ ਬੈਂਗਣੀ ਆ ਦੇਖ ਰਹੇ ਹੋ, ਇਹਦੀ ਜਿਹੜੀ ਦੂਰੀ ਦਾ ਅਸੀਂ ਖਾਸ ਧਿਆਨ ਰੱਖਿਆ। ਇਹਦੇ ਵਿੱਚ ਤਿੰਨ ਬੂਟੇ ਲਾਏ ਹੋਏ ਆ। ਇਹਦੇ ਵਿੱਚ ਕਮ ਸੇ ਕਮ ਵੀ ਅਸੀਂ 2 ਫੁੱਟ ਤੋਂ ਲੈ ਕੇ ਤੇ 3 ਫੁੱਟ ਦਾ ਜਿਹੜਾ ਗੈਪ ਆ ਉਹ ਰੱਖਿਆ ਹੋਇਆ। ਤੇ ਤੁਸੀਂ ਬੂਟੇ ਦਾ ਜਿਹੜਾ ਸਾਈਜ਼ ਆ ਉਹ ਵੀ ਦੇਖ ਸਕਦੇ ਹੋ, ਵਧੀਆ ਵੱਧ ਫੁੱਲ ਰਹੇ ਆ, ਵਧੀਆ ਤੰਦਰੁਸਤ ਆ। ਤੇ ਜਿਹੜੇ ਫਲ ਆ, ਜੇ ਆਪਾਂ ਫਲ ਦੀ ਗੱਲਬਾਤ ਕਰੀਏ, ਫਲ ਵੀ ਬਹੁਤ ਵਧੀਆ ਚੱਕਿਆ ਹੋਇਆ। ਹਜੇ ਤੱਕ ਇਹਦੇ ਵਿੱਚ ਰੂੜੀ ਦੀ ਖਾਦ ਤੋਂ ਬਿਨਾਂ ਕੋਈ ਵੀ ਜਿਹੜੀ ਖਾਦ ਆ ਉਹ ਨਹੀਂ ਪਾਈ। ਆਹ ਤੁਸੀਂ ਫਲ ਦੇਖ ਸਕਦੇ ਹੋ, ਮੱਛਰ ਦਾ ਥੋੜ੍ਹਾ ਥੋੜ੍ਹਾ ਅਟੈਕ ਹੈਗਾ ਜ਼ਰੂਰ, ਪਰ ਉਹ ਵੀ ਕੰਟਰੋਲ ਹੋ ਜਾਊਗਾ ਹੁਣ, ਕਿਉਂਕਿ ਜੇ ਇਹਦੇ ਉੱਪਰ ਜਿਹੜੀ ਆ ਦੇਸੀ ਜਿਹੜੀ ਸਪਰੇਅ ਆ ਉਹ ਲੱਸੀ ਦੀ ਵੀ ਪਾ ਸਕਦੇ ਆ, ਚੌਲਾਂ ਦੀ ਵੀ ਪਾ ਸਕਦੇ ਆ, ਗੋਹੇ ਤੋਂ ਬਣੀ ਵੀ ਪਾ ਸਕਦੇ ਆ। ਬਹੁਤ ਤਰੀਕੇ ਆ ਇਹਦੇ ਮੱਛਰ ਨੂੰ ਕੰਟਰੋਲ ਕਰਨ ਦੇ। ਉਹ ਇੱਕ ਜਿਹੜੀ ਉਹ ਆਪਾਂ ਵੀਡੀਓ ਅਲੱਗ ਤਰੀਕੇ ਨਾਲ ਪਾਵਾਂਗੇ। ਬਿਲਕੁਲ ਜਿਹੜਾ ਬੂਟਾ ਗਾ ਉਹ ਤੰਦਰੁਸਤ ਆ। ਹੁਣ ਜੇਕਰ ਇਹਦੀ ਖੁਰਾਕ ਦਾ ਖਿਆਲ ਰੱਖਿਆ ਜਾਵੇ ਵੀ ਇਹਨੂੰ ਕਿਹੜੀ ਕਿਹੜੀ ਖੁਰਾਕ ਪਾਈਏ, ਤਾਂ ਉਹਦੇ ਵਿੱਚ ਕੀ ਆ, ਜਿਹੜੀ ਮਿੱਟੀ ਆ ਉਹ ਵਧੀਆ ਜੇ ਤਾਂ ਹੈਗੀ ਆ ਤਾਂ ਆਪਾਂ ਉਹਨੂੰ ਇਕੱਲੀ ਗੋਹੇ ਦੀ ਖਾਦ ਨਾਲ ਹੀ ਸਾਰ ਸਕਦੇ ਆ। ਜੇਕਰ ਜਿਹੜੀ ਮਿੱਟੀ ਦੇ ਵਿੱਚ ਆਪਾਂ ਨੂੰ ਲੱਗਦਾ ਵੀ ਰੇਤਲੀ ਮਿੱਟੀ ਆ, ਤੱਤਾਂ ਦੀ ਕਮੀ ਆ, ਤਾਂ ਉਹਦੇ ਵਿੱਚ ਆਪਾਂ ਗੁੜ ਦਾ ਇਸਤੇਮਾਲ ਕਰ ਸਕਦੇ ਹਾਂ, ਖਲ ਦਾ ਇਸਤੇਮਾਲ ਕਰ ਸਕਦੇ ਹਾਂ। ਤੇ ਉਹਦੇ ਵਿੱਚ ਜਿਹੜੀਆਂ ਇਹਦੀਆਂ ਜੜ੍ਹਾਂ ਦੇ ਵਿੱਚ ਕੀੜਾ ਨਾ ਪਵੇ, ਉਹ ਆਪਾਂ ਕਲੀ ਪੱਕਾ ਰੱਖਣੀ ਆ। ਚਾਹੇ ਤੁਸੀਂ ਇਹਦੀਆਂ ਜੜ੍ਹਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਕਲੀ ਪਾਉਂਦੇ ਰਹੋ, ਮਹੀਨੇ ਬਾਅਦ ਪਾਤੀ, 2 ਮਹੀਨਿਆਂ ਬਾਅਦ ਪਾਤੀ। ਇਹਦੇ ਨਾਲ ਕੀ ਆ, ਇਹਦੀ ਜਿਹੜਾ ਜੜ੍ਹ ਦੇ ਵਿੱਚ ਕੀੜਾ ਲੱਗੂਗਾ, ਦੀਮਕ ਲੱਗੂਗੀ, ਸਿਉਂਕ ਲੱਗੂਗੀ, ਉਹ ਨਹੀਂ ਲੱਗੂਗੀ। ਬੈਂਗਣੀ ਦੇ ਉੱਪਰ ਚਿੱਟੇ ਮੱਛਰ ਦਾ, ਸੁੰਡੀਆਂ ਦਾ ਬਹੁਤ ਜ਼ਿਆਦਾ ਅਟੈਕ ਹੁੰਦਾ। ਇਹਦੇ ਵਾਸਤੇ ਜਿਹੜਾ ਆਪਾਂ ਗੇਂਦੇ ਦਾ ਇਸਤੇਮਾਲ ਵੀ ਕਰ ਸਕਦੇ ਹਾਂ। ਜਿਹੜਾ ਗੇਂਦਾ ਲਗਭਗ 2 ਫੁੱਟ ਤੋਂ ਲੈ ਕੇ ਤੇ 3 ਫੁੱਟ, ਜਿੰਨੇ ਵੀ ਮੰਨ ਕੇ ਚੱਲ ਅਸੀਂ ਬੂਟੇ ਲਾਏ ਹੋਏ, ਜਿੰਨੀ ਵੀ ਗਾਰਡਨ ਦੇ ਵਿੱਚ ਸਬਜ਼ੀ ਲਾਈ ਹੋਈ ਆ, ਉਹ ਅਸੀਂ ਸਾਰੇ ਬੂਟਿਆਂ ਦੇ ਕੋਲੇ ਗੇਂਦੇ ਲਾਏ ਹੋਏ ਆ। ਜਿਹੜੇ ਇਹ ਗੇਂਦੇ ਆ, ਇਹ ਪੀਲੇ ਫੁੱਲ ਵਾਲੇ ਲਾਉਣੇ ਆ। ਜਦੋਂ ਗੇਂਦਾ ਜਿਹੜਾ ਹੁੰਦਾ, ਇੱਕ ਤਾਂ ਇਹ ਸਿਉਂਕ ਨੂੰ ਬਹੁਤ ਜ਼ਿਆਦਾ ਕੰਟਰੋਲ ਕਰਦਾ, ਸਿਉਂਕ ਨਹੀਂ ਪੈਂਦੀ ਜਿੱਥੇ ਵੀ ਗੇਂਦਾ ਲੱਗ ਗਿਆ। ਉਸ ਤੋਂ ਬਾਅਦ ਜਿਹੜੇ ਹੋਰ ਕੀੜੇ ਮਕੌੜੇ ਆ, ਕਈ ਕੀੜੇ ਮਕੌੜੇ ਗੇਂਦੇ ਦੀ ਜਿਹੜੀ ਖੁਸ਼ਬੂ ਹੁੰਦੀ ਆ, ਉਹਦੇ ਤੋਂ ਦੂਰ ਭੱਜਦੇ ਆ। ਗੇਂਦਾ ਹਰ ਇੱਕ ਬੂਟੇ ਦੀਆਂ ਜੜ੍ਹਾਂ ਦੇ ਵਿੱਚ ਹੋਣਾ ਜ਼ਰੂਰੀ ਆ ਪੂਰੇ ਗਾਰਡਨ ਦੇ ਵਿੱਚ। ਇਹ ਸੋਹਣਾ ਤਾਂ ਲੱਗਦਾ ਹੀ ਲੱਗਦਾ, ਪਰ ਕੀ ਆ, ਕੀੜਿਆਂ ਤੋਂ ਵੀ ਇਹ ਬਚਾਉਂਦਾ। ਕਿਸੇ ਵੀ ਸਬਜ਼ੀ ਦੇ ਵਿੱਚ ਅਸੀਂ ਤਾਂ ਹੀ ਸਫਲ ਹੋ ਸਕਦੇ ਹਾਂ, ਜੇਕਰ ਸਾਨੂੰ ਉਹਦਾ ਜਿਹੜਾ ਲਾਉਣ ਦੇ ਤਰੀਕੇ ਤੋਂ ਪਹਿਲਾਂ ਸਾਨੂੰ ਉਹਦਾ ਲਾਉਣ ਦਾ ਮਹੀਨਾ ਪਤਾ ਹੋਊਗਾ। ਜੇਕਰ ਗੱਲ ਗਰਮੀਆਂ ਦੀ ਕਰੀਏ, ਗਰਮੀਆਂ ਦੇ ਵਿੱਚ ਫਰਵਰੀ ਐਂਡ ਤੇ ਮਾਰਚ ਸਟਾਰਟਿੰਗ ਦੇ ਵਿੱਚ ਜਿਹੜਾ ਬੈਂਗਣੀ ਆਪਾਂ ਲਾ ਸਕਦੇ ਹਾਂ। ਜੇ ਆਪਾਂ ਗੱਲ ਕਰੀਏ ਸਰਦੀਆਂ ਦੀ, ਸਰਦੀਆਂ ਦੇ ਵਿੱਚ ਸਤੰਬਰ ਤੇ ਅਕਤੂਬਰ ਦਾ ਜਿਹੜਾ ਮਹੀਨਾ ਹੁੰਦਾ, ਉਹ ਸਾਰਿਆਂ ਨਾਲੋਂ ਬੈਸਟ ਮੰਨਿਆ ਗਿਆ। ਹੁਣ ਜੇਕਰ ਇਹਦੀਆਂ ਜੜ੍ਹਾਂ ਦੇ ਵਿੱਚ ਆਪਾਂ ਗੱਲ ਕਰੀਏ ਵੀ ਇਹਦੀਆਂ ਜੜ੍ਹਾਂ ਨੂੰ ਆਪਾਂ ਕਿਸ ਤਰ੍ਹਾਂ ਗਡਾਈ ਕਰਕੇ ਰੱਖਣਾ, ਜਿਹੜੇ ਇਹਦੀਆਂ ਜੜ੍ਹਾਂ ਹੁੰਦੀਆਂ ਉਹ 2 ਇੰਚੀ ਤੋਂ ਲੈ ਕੇ ਤੇ 3 ਇੰਚੀ ਤੱਕ ਜਿਹੜੀਆਂ ਡੂੰਘੀਆਂ ਹੁੰਦੀਆਂ, ਇਹਦੀਆਂ ਜੜ੍ਹਾਂ ਉੱਪਰ ਹੀ ਹੁੰਦੀਆਂ ਲਗਭਗ। ਇਹਦੀ ਇੰਚੀ ਇੰਚੀ ਆਪਾਂ ਜਿਹੜੀ ਗਡਾਈ ਆ ਉਹ ਟਾਈਮ ਟੂ ਟਾਈਮ ਕਰਦੇ ਰਹਿਣਾ। ਇਹਦੇ ਵਿੱਚ ਆਪਾਂ ਜਿਹੜੀਆਂ ਜੜ੍ਹਾਂ ਦੇ ਵਿੱਚ ਦੇਸੀ ਖਾਦ, ਜਿਹੜੀ ਰੂੜੀ ਦੀ ਖਾਦ ਹੁੰਦੀ ਆ ਬਿਲਕੁਲ ਗਲੀ ਹੋਈ ਕਾਲੇ ਰੰਗ ਦੀ, ਆਪਾਂ ਉਹਨੂੰ ਪਾਉਣਾ ਗਾ। ਤੇ ਆਹ ਉਸ ਤੋਂ ਬਾਅਦ ਜੇ ਫਾਸਫੋਰਸ ਤੇ ਕੈਲਸ਼ੀਅਮ ਦੀ ਕਮੀ ਪੂਰੀ ਕਰਨੀ ਆ ਤਾਂ ਆਪਾਂ ਚੁੱਲ੍ਹੇ ਦੀ ਜਿਹੜੀ ਸਵਾਹ, ਜਿਹੜੀ ਪਾਥੀਆਂ ਵਾਲੀ ਹੁੰਦੀ ਹੈ, ਇਹ ਨਾ ਹੋਵੇ ਪਲਾਸਟਿਕ ਤੋਂ ਬਣੀ ਹੋਵੇ, ਪਾਥੀਆਂ ਵਾਲੀ ਸਵਾਹ ਦਾ ਇਸਤੇਮਾਲ ਕਰਨਾ। ਉਸ ਤੋਂ ਬਾਅਦ ਆਹ ਤੁਸੀਂ ਦੇਖ ਸਕਦੇ ਹੋ ਗੇਂਦਾ ਲਗਭਗ ਸਾਰੇ ਬੂਟਿਆਂ ਦੀਆਂ ਜੜ੍ਹਾਂ ਦੇ ਵਿੱਚ ਆ। ਇਸ ਬੂਟੇ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੈਗੀ। ਬੈਂਗਣੀ ਬਾਰੇ ਜਿਹੜੀ ਜਾਣਕਾਰੀ ਦਿੱਤੀ ਆ ਉਹ ਮੈਂ ਸ਼ਾਰਟ ਦੇ ਵਿੱਚ ਹੀ ਦਿੱਤੀ ਆ ਵੀ ਤਾਂ ਕਿ ਜ਼ਿਆਦਾ ਲੰਬਾ ਨਹੀਂ ਇਹਨੂੰ ਕੀਤਾ। ਜੇਕਰ ਜਿਹੜੀ ਸਾਡੀ ਜਾਣਕਾਰੀ ਆ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਹਨੂੰ ਇੱਕ ਲਾਈਕ ਜ਼ਰੂਰ ਕਰਿਓ। ਧੰਨਵਾਦ।